ਤਾਂ ਪੰਜਾਬ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਲਗਾਤਾਰ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ। ਇਸ ਮੌਕੇ ਤਰਨ ਤਾਰਨ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਇੱਕ ਵਿਸ਼ਾਲ ਰੋਡ ਸ਼ੋਅ ਹੈ ਜਿਹੜਾ ਉਹ ਕੱਢਿਆ ਜਾ ਰਿਹਾ ਵਾ। ਇਸ ਮੌਕੇ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਨਜ਼ਰ ਆ ਰਹੇ ਹੋਣਗੇ। ਉਹਨਾਂ ਦੇ ਨਾਲ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੀ ਨਜ਼ਰ ਆ ਰਹੇ ਨੇ। ਤਾਂ ਇਹ ਇੱਕ ਵਿਸ਼ਾਲ ਜਿਹੜਾ ਰੋਡ ਸ਼ੋਅ ਇਸ ਮੌਕੇ ਤਰਨ ਤਾਰਨ ਸ਼ਹਿਰ ਦੇ ਵਿੱਚ ਕੱਢਿਆ ਜਾ ਰਿਹਾ ਵਾ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਰਨ ਤਾਰਨ ਦੀਆਂ, ਜਿੱਥੇ ਵਿਸ਼ਾਲ ਜਿਹੜਾ ਇੱਕ ਰੋਡ ਸ਼ੋਅ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੱਢਿਆ ਜਾ ਰਿਹਾ। ਤਾਂ ਇਹ ਤਸਵੀਰਾਂ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਲ ਉਹਨਾਂ ਦੇ ਜੋ ਉਮੀਦਵਾਰ ਨੇ ਪਾਰਟੀ ਦੇ ਬੀਬੀ ਸੁਖਵਿੰਦਰ ਕੌਰ ਰੰਧਾਵਾ, ਤੇ ਸੁਖਵਿੰਦਰ ਕੌਰ ਰੰਧਾਵਾ ਦੇ ਜੋ ਬੇਟੀ ਨੇ ਉਹ ਵੀ ਇੱਥੇ ਇਸ ਮੌਕੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਸਾਡੇ ਨਾਲ ਇਸ ਮੌਕੇ ਜੋ ਹਲਕਾ ਤਰਨ ਤਾਰਨ ਤੋਂ ਇੰਚਾਰਜ ਨੇ, ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਵਿਸ਼ਾਲ ਰੋਡ ਸ਼ੋਅ ਕੱਢ ਰਹੇ ਹੋ ਜੀ, ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ।
ਅੱਜ ਜੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ ਹਲਕਾ ਤਰਨਤਾਰਨ ਤੋਂ, ਉਹਨਾਂ ਦੇ ਅੱਜ ਨਾਮਜ਼ਦਗੀ ਦਾਖਲ ਕਰਨ ਵਾਸਤੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਨੇ। ਤੁਸੀਂ ਦੇਖ ਸਕਦੇ ਜੋ ਮਾਝੇ ਦੀ ਧਰਤੀ ਤੇ, ਤਰਨਤਾਰਨ ਦੀ ਧਰਤੀ ਤੇ ਅੱਜ ਹੜ੍ਹ ਆਇਆ ਪਿਆ ਵਾ। ਅੱਜ ਲੋਕਾਂ ਨੇ ਇੱਕ ਮਨ ਬਣਾ ਲਿਆ, ਇੱਕ ਤਰਫਾ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਵਿਧਾਨ ਸਭਾ ਪਹੁੰਚਾਉਣਗੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਤਰਨਤਾਰਨ ਦੇ ਲੋਕ, ਜੋ ਕਿ ਉਹ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਪੰਥ ਦੀ ਆਵਾਜ਼ ਬੁਲੰਦ ਕਰਨਗੇ।
ਮਸਲਿਆਂ ਦੀ ਗੱਲ ਕਰਾਂ, ਤੁਸੀਂ ਇੱਥੋਂ ਦੇ ਲੋਕਲ ਹੋ, ਕਿਹੜੇ ਕਿਹੜੇ ਮੁੱਦੇ ਆ ਇੱਥੋਂ ਦੇ ਅਹਿਮ ਨੇ ਜੋ ਜਿਨ੍ਹਾਂ ਕਰਕੇ ਲੋਕ ਤੁਹਾਨੂੰ ਵੋਟ ਪਾਉਣ?
ਦੇਖੋ ਜੀ, ਜਿਹੜੀ ਆਪਾਂ ਸੜਕ ਤੇ ਚੱਲ ਰਹੇ ਆ, ਉਦੋਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਸਾਡੇ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਨੇ 200 ਕਰੋੜ ਰੁਪਇਆ ਦੇ ਕੇ ਆਹ ਸੀਵਰੇਜ ਤੇ ਆਹ ਸੜਕ ਬਣਾਈ ਸੀ। ਬੜਾ ਬੁਰਾ ਹਾਲ ਸੀ। ਤਕਰੀਬਨ 78 ਸਾਲ ਹੋ ਗਏ ਆਜ਼ਾਦ ਸਾਡੇ ਦੇਸ਼ ਨੂੰ। ਅਸੀਂ 20 ਸਾਲ ਆਜ਼ਾਦ, 20 ਸਾਲ ਰਾਜ ਅਸੀਂ ਅਕਾਲੀ ਦਲ ਨੇ ਕੀਤਾ। ਉਹਦੇ ਵਿੱਚ ਜੇ ਕਣਕ ਮਿਲੀ ਆ ਜਾਂ ਬੁਢਾਪਾ ਪੈਨਸ਼ਨ ਮਿਲੀ ਆ ਜਾਂ 51,000 ਵੀ ਭੈਣਾਂ ਨੂੰ ਸਕੀਮ ਮਿਲੀ ਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਮਿਲੀ ਆ। ਜੇ ਕਬੱਡੀ 10-10 ਹਜ਼ਾਰ ਦੀ ਕਬੱਡੀ 20-20 ਕਰੋੜ ਦੀ ਕਬੱਡੀ ਹੋਈ ਆ, ਉਹ ਅਕਾਲੀ ਦਲ ਦੇ ਰਾਜ 'ਚ ਹੋਈ ਆ। ਜੇ 13,000 ਕਨੈਕਸ਼ਨ ਟਿਊਬਵੈਲ ਦਾ ਮਿਲਿਆ ਵਾ ਤੇ ਉਹ ਅਕਾਲੀ ਦਲ ਦੇ ਰਾਜ 'ਚ ਮਿਲਿਆ ਵਾ। ਜੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣੀ ਆ, ਜਾਂ ਛੋਟਾ ਘੱਲੂਘਾਰਾ ਜਾਂ ਵੱਡਾ ਘੱਲੂਘਾਰਾ ਜਾਂ ਵਿਰਾਸਤ ਖਾਲਸਾ, ਜਾਂ ਆਪਾਂ ਦਰਬਾਰ ਸਾਹਿਬ ਚੱਲ ਜੀਏ, ਏਡੀ ਆਪਾਂ ਵੇਖ ਸਕਦੇ ਗੋਲਡਨ ਗੇਟ ਬਣਿਆ ਹੋਇਆ ਵਾ, ਉਹ ਅਕਾਲੀ ਦਲ ਦੀ ਦੇਣ ਆ, ਉਹ ਪੰਥ ਦੀ ਦੇਣ ਆ। ਜੇ ਆਪਾਂ ਗੱਲ ਕਰ ਲਈਏ ਸ਼੍ਰੀ ਅਕਾਲ ਤਖਤ ਸਾਹਿਬ, ਜਦੋਂ ਆਪਣੇ ਹਮਲਾ ਹੋਇਆ 1984 ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਕੀਤਾ, ਉੱਥੇ ਸ਼ਹੀਦਾਂ ਦੀ ਯਾਦਗਾਰ ਸੰਤ ਗਿਆਨੀ ਜਰਨੈਲ ਖਾਲਸਾ ਭਿੰਡਰਾਂ ਵਾਲੇ ਦੀ ਯਾਦਗਾਰ ਬਣੀ ਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਬਣੀ ਆ। ਇਹ ਅਕਾਲੀ ਦਲ ਹੀ ਪੰਥਕ ਪਾਰਟੀ ਆ, ਲੋਕਾਂ ਨੇ ਇੱਕ ਤਰਫਾ ਕਰ ਲਿਆ, ਸਿਰਫ ਐਲਾਨ ਹੋਣਾ ਬਾਕੀ ਆ, ਜਿੱਤ ਸਾਡੀ ਪੱਕੀ ਆ।
ਤੁਸੀਂ ਪੁਰਾਣੀਆਂ ਚੀਜ਼ਾਂ ਦਾ ਤਾਂ ਬਹੁਤ ਜ਼ਿਕਰ ਕਰ ਦਿੱਤਾ, ਅੱਜ ਦੀ ਗੱਲ ਕਰਾਂ, ਬੇਰੁਜ਼ਗਾਰੀ ਅਹਿਮ ਮਸਲਾ, ਨਸ਼ਿਆਂ ਦਾ ਅਹਿਮ ਮਸਲਾ ਵਾ, ਤਾਂ ਭ੍ਰਿਸ਼ਟਾਚਾਰ ਦਾ ਅਹਿਮ ਮਸਲਾ ਵਾ, ਇਹਨਾਂ ਮੁੱਦਿਆਂ ਨੂੰ ਲੈ ਕੇ ਕੀ ਪਹਿਲ ਰਹੇਗੀ?
ਤੁਸੀਂ ਦੇਖ ਸਕਦੇ ਹੋ ਜਿਹੜਾ ਨਸ਼ਾ ਵਾ ਬਹੁਤ ਵੱਡਾ ਮੁੱਦਾ ਵਾ। ਅੱਗੇ ਕਹਿ ਦਿੰਦੇ ਸੀ 10 ਸਾਲ ਰਾਜ ਅਕਾਲੀ ਦਲ ਦਾ ਆਇਆ, ਫਲਾਨੇ ਨੇ ਨਸ਼ਾ ਵਗਾਇਆ। ਅੱਜ ਨਸ਼ਾ ਕਿਹੜੇ ਵਗਾਉਂਦੇ ਆ? ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਆ। ਰੋਜ਼ ਸਾਡੇ ਪਿੰਡ ਜਾਮਾ ਵਾ, ਦੋ ਸਗੇ ਭਰਾ ਮਰ ਗਏ, ਸਗੇ ਭਰਾ ਮਰ ਗਏ ਦੋਨੇ ਨਸ਼ਾ ਕਰਕੇ। ਉਹ ਮਾਵਾਂ ਦੇ ਪੁੱਤ ਕਿੱਥੋਂ ਮਿਲਣਗੇ?
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਬਜ਼ੁਰਗ ਬਾਪੂ ਆ।
ਕਰਨ ਵਾਲੇ।
ਬਾਪੂ ਜੀ, ਕਿੰਨੀ ਉਮਰ ਆ?
ਹਾਂਜੀ, ਸਾਡੀ ਉਮਰ ਦੀ 75 ਸਾਲ ਨਾਲ ਹੀ ਸਾਡੀ ਪੈਨਸ਼ਨ ਵੀ ਘਟਾਤੀ, ਨਾ ਡੀਪੂ ਦੀ ਕਣਕ ਨਾ ਸਾਨੂੰ ਆਟਾ।
ਹਾਂ,
ਸਾਡੇ ਨਿਆਣੇ ਨੇ ਅਸੀਂ ਕੰਮ ਕਰਕੇ ਮਿਹਨਤ ਕਰਨੀ ਖਾਣ ਡਏ ਆ।
ਤੁਸੀਂ ਤੁਰ ਕੇ ਕਾਹਤੋਂ ਜਾ ਰਹੇ ਹੋ ਅੱਜ?
ਹਾਂਜੀ, ਤੁਰ ਕੇ, ਤੁਰ ਕੇ, ਹਾਂਜੀ, ਤੁਰ ਕੇ।
ਕਾਹਤੋਂ ਜਾ ਰਹੇ ਹੋ, ਕਿਉਂ ਆਏ ਹੋ?
ਅਸੀਂ ਕਿਉਂ ਆਏ? ਆਪਣੀ ਕਮਜ਼ੋਰੀ ਨੂੰ, ਸਾਡੀ ਰੋਟੀ ਨਹੀਂ ਸਾਨੂੰ ਲੱਭਦੀ, ਅਸੀਂ ਰੋਟੀ ਦੇ ਮਾਰੇ ਇੱਥੇ ਆਏ ਜੋ।
ਹਾਂ, ਅਕਾਲੀ ਦਲ ਨੇ ਸੁਣਵਾਈ ਕੀਤੀ ਹੈ ਤਾਂ ਆਏ ਹੋ?
ਹੁਣ ਆ ਕੀਤੀ, ਕੀਤੀ ਆ, ਕੀਤੀ, ਹਾਂਜੀ, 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 ਤਾਂ ਆਏ ਆ ਅਸੀਂ।
ਤਾਂ ਆਏ ਹੋ? ਹਾਂ, ਲੱਗਦਾ ਕਿ ਅਕਾਲੀ ਦਲ ਫਿਰ ਤੁਹਾਡੀ ਸੁਣੂ ਅੱਗੇ?
ਸਾਡਾ, ਹਾਂਜੀ, ਬਾਦਲ ਸਾਹਿਬ ਨੇ ਕੰਮ ਬੜੇ ਬਹੁਤ ਜ਼ਿਆਦਾ ਪਹਿਲਾਂ ਤੋਂ ਕੀਤੇ ਆ।
ਹਾਂ
ਅਸੀਂ ਅੱਜ ਵੀ ਇਹਨਾਂ ਨਾਲ ਤੁਰ ਪਏ ਆ।
ਹਾਂ,
ਅੱਜ ਪਿੰਡਾਂ ਦੀਆਂ ਗਲੀਆਂ ਵਾਲੇ ਸਰਪੰਚ ਮੈਂਬਰ ਖਾਣਾ ਖਾਈ ਜਾਂਦੇ, ਗਰੀਬਾਂ ਦੀ ਗਲੀ ਨਹੀਂ ਬਣ ਰਹੀ, ਕੋਈ ਪਲੈਸ਼ ਨਹੀਂ, ਕੋਈ ਕੰਮ ਨਹੀਂ ਇਹਨਾਂ ਦਾ ਬਣ ਰਿਹਾ।
ਇਹਨਾਂ ਤੋਂ ਉਮੀਦ ਹੈਗੀ ਕਿ ਇਹ ਕੰਮ ਕਰਨਗੇ?
ਹਾਂਜੀ, ਇਹਨਾਂ ਕੋ ਆਸ ਹੈ ਜੀ, ਸਾਨੂੰ ਉਮੀਦ ਆ। ਇਹ ਬਾਦਲ ਪਰਿਵਾਰ ਬਹੁਤ ਬੀਬਾ ਬੰਦਾ ਚੰਗੇ ਆ।
ਹਾਂ ਹਾਂ, ਇੱਥੇ ਕਿਹੜੇ ਕਿਹੜੇ ਮੁੱਦੇ ਆ, ਕਿਹੜੇ ਮਸਲੇ ਆ ਜਿਹੜੇ ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ, ਕਿਹੜੀਆਂ ਦਿੱਕਤਾਂ ਨੇ?
ਹੁਣ ਸਾਨੂੰ ਜੀ ਇਹਨਾਂ ਦੀ ਸਾਨੂੰ ਕਣਕ ਮਿਲਣੀ ਚਾਹੀਦੀ, ਪੈਨਸ਼ਨ ਮਿਲਣੀ ਚਾਹੀਦੀ ਆ, ਜਿਹੜੀ ਕੱਟੀਆਂ ਕਟਾਈਆਂ ਟੈਕਸ।
ਹਾਂ
ਸਾਡਾ ਕੋਠਾ ਬੜਾ, ਅਸੀਂ ਕੁੱਲੀਆਂ ਪਾ ਕੇ ਬੈਠੇ, ਕੋਠਾ ਨਹੀਂ, ਕੋਈ ਗਲੀ ਨਹੀਂ, ਸਾਡੀ ਪਲੈਸ਼ ਵੀ ਨਹੀਂ ਗਈ, ਅਸੀਂ ਪੈਨਸ਼ਨ ਤੋਂ ਵੀ ਤੰਗ ਆ ਹੁਣ।
ਹਾਂ, ਬਿਲਕੁਲ।
ਹਾਂਜੀ,
ਤਾਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਤਰਨ ਤਾਰਨ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਜਿਹੜਾ ਉਹ ਕੱਢਿਆ ਜਾ ਰਿਹਾ। ਸਹਿਯੋਗੀ ਸਾਥੀ ਰਕੇਸ਼ ਦੇ ਨਾਲ ਸੁਖ ਦਲੀਪ।
ਪਿੰਡ ਲਈਆਂ, ਪਿੰਡ ਲਈਆਂ।